ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਬਹੁਤ ਸੋਹਣੇ ਜਿਹੜੇ ਆ ਸੂਟ ਦਿਖਾਵਾਂਗੇ, ਪਿਓਰ ਕਰੇਪ ਦੇ ਵਿੱਚ ਹੋਣਗੇ, ਫੈਬਰਿਕ ਬਹੁਤ ਵਧੀਆ ਰਹੇਗਾ, ਹੈਂਡ ਵਰਕ ਵਾਲੇ ਸੂਟ ਹੋਣਗੇ। ਬਹੁਤ ਸੋਹਣਾ ਸਿੱਪੀ ਦਾ ਕੰਮ ਕੀਤਾ ਹੋਇਆ ਆ ਤੇ ਬਹੁਤ ਸੋਹਣੇ ਜਿਹੜੇ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਹੋਏ ਆ। ਠੀਕ ਹੈ ਜੀ, ਇਹਨਾਂ ਵਿੱਚ ਕਾਫੀ ਕਲਰ ਕਲੈਕਸ਼ਨ ਹੈਗੀ ਆ। ਨੈਕਸਟ ਆਹ ਕੋਰੀਅਨ ਵੈਲਵਟ ਦੇ ਵਿੱਚ ਆ ਗਏ ਜੀ। ਵੈਲਵਟ ਕਈ ਤਰ੍ਹਾਂ ਦੀ ਹੁੰਦੀ, ਤੁਹਾਨੂੰ ਪਤਾ। ਜਿਹੜੀ ਇਹ ਵੈਲਵਟ ਆ, ਬਹੁਤ ਵਧੀਆ ਵੈਲਵਟ ਹੋਏਗੀ, ਕੋਰੀਅਨ ਵੈਲਵਟ 'ਚ ਹੋਣਗੇ ਤੇ ਬਹੁਤ ਹੀ ਸੋਹਣੇ ਹੋਣਗੇ। ਜਿੱਦਾਂ ਹੁਣ ਵਿੰਟਰ ਸੀਜ਼ਨ ਆ ਰਿਹਾ ਤੇ ਭੈਣਾਂ ਦੇ ਉਸ ਅਕੋਰਡਿੰਗ ਆਪਾਂ ਹਾਂ ਸੂਟ ਲੈ ਕੇ ਆ ਰਹੇ ਹਾਂ। ਠੀਕ ਹੈ ਜੀ, ਥੋੜ੍ਹੇ ਦਿਨ ਵੀਡੀਓ ਲੇਟ ਹੋ ਗਈ ਸੀਗੀ ਤੇ ਥੋੜ੍ਹੇ ਕੁ ਦਿਨ ਹੁਣ ਦੁਬਾਰਾ ਆਪਾਂ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ, ਕੁਛ ਡਿਫਰੈਂਟ ਲੈ ਕੇ ਆਏ ਹਾਂ। ਅੱਜ ਵੀਡੀਓ ਨੂੰ ਪੂਰਾ ਦੇਖਿਓ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਬਹੁਤ ਸੋਹਣੇ ਸੂਟ ਅਵੇਲੇਬਲ ਆ। ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ ਬਣਿਆ ਹੋਇਆ ਹੈ। ਇਹਦੇ ਵਿੱਚ ਵੀ 7 ਤੋਂ 8 ਰੰਗ ਅਵੇਲੇਬਲ ਹੈ। ਨੈਕਸਟ ਆ ਵਾਲੇ ਬੁਟੀਕ ਸਟਾਈਲ ਸੂਟ ਆ ਗਏ, ਬਹੁਤ ਸੋਹਣੇ ਕਲਰ ਕਲੈਕਸ਼ਨ ਆ ਇਹਨਾਂ ਦੀ ਤੇ ਬਹੁਤ ਹੀ ਡਿਜ਼ਾਈਨ ਯੂਨੀਕ ਜਿਹੇ ਡਿਜ਼ਾਈਨ ਹੁੰਦੇ ਆ ਇਹ। ਠੀਕ ਹੈ ਜੀ, ਨੈਕਸਟ ਆ ਪਿਓਰ ਕਰੇਪ ਦੇ ਵੀ ਸੂਟ ਅਵੇਲੇਬਲ ਆ। ਇਹਨਾਂ ਦੇ ਨਾਲ ਬਾਟਮ ਜਿਹੜੀ ਪਲੇਨ ਸਿਲਕ ਦੀ ਰਹੇ, ਸੌਰੀ, ਕਰੇਪ ਦੀ ਰਹੇਗੀ। ਸ਼ਰਟ ਜਿਹੜੀ ਆ ਉਹ ਵਰਕ ਵਾਲੀ ਰਹੇਗੀ ਜੀ। ਹੈਂਡ ਵਰਕ ਦਾ ਕੰਮ ਕੀਤਾ ਹੋਇਆ ਸ਼ਰਟ ਤੇ, ਬਹੁਤ ਸੋਹਣਾ ਹੈਵੀ ਵਰਕ ਕਰਕੇ ਬਹੁਤ ਸੋਹਣੇ ਸੂਟ ਰੈਡੀ ਹੋਏ। ਕਲਰ ਚੈੱਕ ਕਰੋ, ਮਿੱਠੇ ਜਿਹੇ ਪਿਆਰੇ ਜਿਹੇ ਰੰਗ, ਬਹੁਤ ਹੀ ਸੋਹਣੇ ਸੋਬਰ ਜਿਹੇ ਸਰਦਾਰੀ ਜਿਹੇ ਰੰਗ ਆ। ਨੈਕਸਟ ਆ ਜਿੰਮੀ ਚੂ ਸੌਫਟ ਔਰਗੈਂਜ਼ਾ ਦਾ ਫੈਬਰਿਕ ਰਹੇਗਾ ਜੀ। ਬਹੁਤ ਸੋਹਣਾ ਸੈਲਫ ਪ੍ਰਿੰਟ ਵਾਲਾ ਸੂਟ ਰਹੇਗਾ। ਇਹ ਵੀ ਆਲ ਓਵਰ 'ਚ ਮਿਲੇਗਾ ਤੁਹਾਨੂੰ। ਅਗਰ ਤੁਸੀਂ ਇਹਨਾਂ ਸੂਟਸ ਤੇ ਜਿਹੜੇ ਤੁਹਾਨੂੰ ਆਲ ਓਵਰ ਫੈਬਰਿਕ ਪਲੇਨ ਦਿਖਾ ਰਹੇ ਆ, ਕੋਈ ਵਰਕ ਕਰਵਾਉਣਾ ਚਾਹੁੰਦੇ, ਤੁਸੀਂ ਵਰਕ ਕਰਵਾ ਕੇ ਵੀ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਪਲੇਨ ਫੈਬਰਿਕ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਪਲੇਨ ਫੈਬਰਿਕ ਵੀ ਲੈ ਸਕਦੇ ਹੋ। ਠੀਕ ਹੈ ਜੀ, ਨੈਕਸਟ ਆ ਵਾਲਾ ਰਸ਼ੀਅਨ ਗਾਜ਼ੀ ਸਿਲਕ ਬਰੋਕੇਟ ਦੇ ਵਿੱਚ ਸੂਟ ਅਵੇਲੇਬਲ ਆ। ਇਹਦੇ ਵਿੱਚ ਵੀ ਕਾਫੀ 4 ਤੋਂ 5 ਰੰਗ ਹੈਗੇ ਆ। ਨੈਕਸਟ ਆ ਟਿਸ਼ੂ ਸਾਟਿਨ ਦੇ ਵਿੱਚ ਵਾ ਜੀ। ਬਹੁਤ ਸੋਹਣਾ ਇਹ ਵੀ ਜਿਹੜਾ ਸ਼ਾਈਨਿੰਗ ਦਾ ਵਾਲਾ ਸੂਟ ਹੁੰਦਾ ਹੈ, ਡਬਲ ਸ਼ਾਈਨ ਕਰਦਾ, ਬਹੁਤ ਹੀ ਸੋਹਣੀ ਵੀ ਕਲੈਕਸ਼ਨ ਹੁੰਦੀ ਆ। ਇਹਦੇ ਵਿੱਚ ਵੀ ਘੱਟੋ ਘੱਟ 10 ਤੋਂ 15 ਰੰਗ ਅਵੇਲੇਬਲ ਹੈ ਆਪਣੇ ਕੋਲ। ਚੈੱਕ ਕਰੀ ਚਲੋ, ਬਹੁਤ ਸੋਹਣੀ ਕਲਰ ਕਲੈਕਸ਼ਨ ਆ। ਨੈਕਸਟ ਆ ਹੈਂਡ ਵਰਕ ਵਾਲੇ ਸੂਟ ਲੈ ਕੇ ਆਏ ਆ। ਇਹ ਸੋਲੋ ਪੀਸ ਵਿੱਚ ਸੂਟ ਅਵੇਲੇਬਲ ਹੋਣਗੇ, ਸੋਲੋ ਸੋਲੋ ਕਲਰ ਹੋਣਗੇ, ਇਹਨਾਂ ਵਿੱਚ ਅਲੱਗ-ਅਲੱਗ ਡਿਜ਼ਾਈਨ ਹੋਣਗੇ। ਕਲਰ ਕਲੈਕਸ਼ਨ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸੋਹਣੇ ਆ। ਕਲਰ ਕਲੈਕਸ਼ਨ ਬਹੁਤ ਸੋਹਣੀ ਆ, ਡਿਜ਼ਾਈਨ ਬਹੁਤ ਹੀ ਸੋਹਣੇ ਬਣੇ ਹੋਏ ਆ, ਪ੍ਰਿੰਟ ਯੂਨੀਕ ਜਿਹੇ ਡਿਜ਼ਾਈਨ ਆ। ਠੀਕ ਹੈ ਜੀ, ਸਪੈਸ਼ਲ ਪਾਰਟੀ ਵੇਅਰ ਹੋਣਗੇ ਇਹ। ਜਿੱਦਾਂ ਤੁਸੀਂ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਕੋਲੋਂ ਆਰਡਰ ਲਗਵਾ ਸਕਦੇ ਹੋ। ਬਾਕੀ ਅਗਰ ਤੁਸੀਂ ਭੈਣੋ ਔਨ ਆਰਡਰ ਰੈਡੀ ਕਰਵਾਉਣਾ ਚਾਹੁੰਦੇ ਆ ਕੋਈ ਸੂਟ, ਤੁਹਾਨੂੰ ਇਹਨਾਂ 'ਚੋਂ ਕੋਈ ਡਿਜ਼ਾਈਨ ਪਸੰਦ ਆਉਂਦਾ ਹੈ, ਕਲਰ ਨਹੀਂ, ਤੁਸੀਂ ਕਿਸੇ ਵੀ ਕਲਰ 'ਤੇ ਕੋਈ ਵੀ ਡਿਜ਼ਾਈਨ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਠੀਕ ਹੈ ਜੀ, ਇਹਦੇ ਵਿੱਚ ਬਹੁਤ ਹੀ ਸੋਹਣੇ, ਅਗਰ ਇਹਨਾਂ ਵਿੱਚੋਂ ਲੈਣਾ ਤੁਸੀਂ, ਇਹਨਾਂ 'ਚੋਂ ਜਿਹੜਾ ਮਰਜ਼ੀ ਔਨ ਆਰਡਰ ਅਵੇਲੇਬਲ ਹੈਗੇ ਆ ਤੇ ਇਹਨਾਂ 'ਚੋਂ ਤੁਸੀਂ ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਨੈਕਸਟ ਔਰਗੈਂਜ਼ਾ ਦਾ ਸੂਟ ਰਹੇਗਾ ਜੀ, ਔਰਗੈਂਜ਼ਾ ਦਾ ਹੀ ਦੁਪੱਟਾ ਰਹੇਗਾ।
ਨੈਕਸਟ ਹੈ ਪਿਓਰ ਸ਼ਿਮਰ ਦੇ ਵਿੱਚ ਆ ਗਏ, ਬਹੁਤ ਸੋਹਣੇ ਵੀ ਹੈਂਡ ਵਰਕ ਦੇ ਸੂਟ ਹੋਣਗੇ ਪਿਓਰ ਸ਼ਿਮਰ 'ਚ। ਨੈਕਸਟ ਆ ਬਨਾਰਸੀ ਦੇ ਵਿੱਚ ਆ ਗਏ ਜੀ, ਇਹਦੇ ਵਿੱਚ ਵੀ ਚਾਰ ਕਲਰ ਅਵੇਲੇਬਲ ਆ ਬਨਾਰਸੀ ਦੇ ਵਿੱਚ। ਨੈਕਸਟ ਆ ਵਾਲੇ ਜਿਹੜੇ ਆ ਬਹੁਤ ਸੋਹਣੇ ਵੀ ਡਿਜ਼ਾਈਨ ਨੈਚੁਰਲ ਕਰੇਪ ਦੇ ਵਿੱਚ ਆ ਗਏ ਜੀ। ਠੀਕ ਹੈ ਜੀ, ਬਹੁਤ ਸੋਹਣੇ ਬਣੇ ਹੋਏ ਆ। ਨੈਕਸਟ ਆ ਪਸ਼ਮੀਨੇ ਦੇ ਆ ਗਏ, ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਪਸ਼ਮੀਨੇ ਦਾ ਬਣਿਆ। ਨੈਕਸਟ ਆ ਪਲੇਨ ਫੈਬਰਿਕ ਪਸ਼ਮੀਨੇ ਦਾ ਅਵੇਲੇਬਲ ਹੈ ਆਪਣੇ ਕੋਲ, ਬਹੁਤ ਹੀ ਸੌਫਟ ਜਿਹਾ ਫੈਬਰਿਕ ਆ, ਬਹੁਤ ਸੋਹਣਾ ਫੈਬਰਿਕ ਹੈ। ਅਗਰ ਇਹਨਾਂ ਵਿੱਚੋਂ ਕੋਈ ਵੀ ਤੁਸੀਂ ਵਰਕ ਕਰਵਾ ਕੇ ਰੈਡੀ ਕਰਵਾਉਣਾ, ਕਰਵਾ ਸਕਦੇ ਹੋ। ਨੈਕਸਟ ਆ ਕ੍ਰਸ਼ ਵੈਲਵਟ ਆਪਣੇ ਕੋਲ ਫੈਬਰਿਕ ਅਵੇਲੇਬਲ ਆ, ਕ੍ਰਸ਼ ਵੈਲਵਟ ਦਾ ਰਹੇਗਾ ਜੀ, ਬਹੁਤ ਹੀ ਸੋਹਣੀ। ਨੈਕਸਟ ਆ ਵਾਲੇ ਵੀ ਵੈਲਵਟ ਰਹੇਗੀ, ਸੈਲਫ ਪ੍ਰਿੰਟ ਵਾਲੀ ਰਹੇਗੀ ਜੀ, ਬਹੁਤ ਸੋਹਣੀ ਵੈਲਵਟ ਰਹੇਗੀ। ਨੈਕਸਟ ਆ ਐਮਬ੍ਰੋਇਡਰੀ ਵਾਲੀ ਵੈਲਵਟ ਆ ਗਈ ਤੇ ਐਮਬ੍ਰੋਇਡਰੀ ਦਾ ਕੰਮ ਕੀਤਾ ਹੋਇਆ। ਪਹਿਲਾਂ ਪਲੇਨ ਵਾਲੇ ਸੀਗੇ, ਹੁਣ ਐਮਬ੍ਰੋਇਡਰੀ ਵਾਲਾ ਆ ਗਿਆ ਜੀ। ਇਹ 'ਤੇ ਬਹੁਤ ਸੋਹਣਾ ਐਮਬ੍ਰੋਇਡਰੀ ਦਾ ਕੰਮ ਕੀਤਾ, ਇਹ ਆਲ ਓਵਰ 'ਚ ਰਹੇਗਾ ਤੇ ਬਹੁਤ ਹੀ ਵੈਲਵਟ ਬਹੁਤ ਵਧੀਆ ਵਾਲੀ ਹੋਏਗੀ। ਠੀਕ ਹੈ ਜੀ। ਨੈਕਸਟ ਆ ਬਰੋਕੇਟ ਦੇ ਸੂਟ ਅਵੇਲੇਬਲ ਹੈ ਜੀ। ਬਰੋਕੇਟ 'ਚ ਬਹੁਤ ਸੋਹਣੀ ਕਲਰ ਕਲੈਕਸ਼ਨ ਆ, ਪਿਆਰੇ ਜਿਹੇ ਰੰਗ ਆ, ਪਿਆਰੇ ਜਿਹੇ ਡਿਜ਼ਾਈਨ ਆ ਜੀ ਇਹ। ਨੈਕਸਟ ਆਹ ਵਾਲੇ ਨੈਚੁਰਲ ਕਰੇਪ ਦੇ ਵਿੱਚ ਆ ਗਏ ਜੀ, ਬਹੁਤ ਸੋਹਣੇ ਨੈਚੁਰਲ ਕਰੇਪ ਦਾ ਸੂਟ ਰਹੇਗਾ। ਸ਼ਰਟ ਤੇ ਹੈਂਡ ਵਰਕ ਦਾ ਫੁੱਲੀ ਕੰਮ ਕੀਤਾ, ਬਾਟਮ ਨਾਲ ਪਲੇਨ ਰਹੇਗੀ। ਬਾਕੀ ਇਹਨਾਂ ਵਿੱਚ ਤੁਹਾਡੀ ਆਪਣੀ ਡਿਮਾਂਡ ਦੇ ਅਕੋਰਡਿੰਗ ਵੀ ਹੁੰਦਾ ਆ। ਅਗਰ ਤੁਸੀਂ ਇਹਨਾਂ ਵਿੱਚ ਆਲ ਓਵਰ ਸੂਟ ਜਿਹੜਾ ਵਰਕ ਵਾਲਾ ਹੀ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ। ਅਗਰ ਤੁਸੀਂ ਨਾਲ ਬਾਟਮ ਪਲੇਨ ਲੈਣਾ ਚਾਹੁੰਦੇ ਹੋ, ਪਲੇਨ ਵੀ ਲੈ ਸਕਦੇ ਹੋ। ਠੀਕ ਹੈ ਜੀ। ਲਾਸਟ ਇਹ ਵਾਲੇ ਬਹੁਤ ਸੋਹਣੇ ਸੂਟ, ਇਹ ਵੀ ਪਸ਼ਮੀਨੇ ਦੇ ਵਿੱਚ ਆ। Thank you.